ਪ੍ਰਭ ਕੋ ਸਿਮਰੇ ਸੇ ਧਨਵੰਤੇ, ਪ੍ਰਭ ਕੋ ਸਿਮਰੇ ਸੇ ਪਤਵੰਤੇ। ਪੰਜਵੇਂ ਪਾਤਸ਼ਾਹ ਫਰਮਾਨ ਕਰਦੇ ਨੇ, ਜਿਹੜੇ ਪ੍ਰਭੂ ਨੂੰ ਯਾਦ ਕਰਦੇ ਨੇ, ਸਿਮਰਨ ਕਰਦੇ ਨੇ, ਧਨਾਢ ਹੁੰਦੇ ਨੇ ਉਹ, ਕੋਈ ਚੀਜ਼ ਦੀ ਕਮੀ ਨਹੀਂ ਹੁੰਦੀ ਉਹਨਾਂ ਨੂੰ। ਉਹ ਜਿਹੜੇ ਪ੍ਰਭੂ ਦਾ ਨਾਮ ਦਾ ਸਿਮਰਨ ਕਰਦੇ ਨੇ, ਉਹ ਪਤਵੰਤੇ ਹੁੰਦੇ ਨੇ, ਯਾਨੀ ਇੱਜ਼ਤਦਾਰ ਹੁੰਦੇ ਨੇ। ਸਾਰੀ ਦੁਨੀਆ ਨੂੰ ਨਮਸਕਾਰਾਂ ਕਰਦੀ ਹੈ। ਇੱਕ ਭਾਈ ਪੁੰਗਰ ਨੇ, ਸਤਵੇਂ ਪਾਤਸ਼ਾਹ ਦੇ ਚਰਨਾਂ ਦੇ ਸੇਵਕ, ਕਾਫੀ ਸਮਾਂ ਮਹਾਰਾਜ ਦੇ ਚਰਨਾਂ 'ਚ ਰਹਿ ਕੇ ਸੇਵਾ ਕਰਦੇ ਰਹੇ ਔਰ ਫਿਰ ਗ੍ਰਸਤੀ ਸਨ, ਆਪਣੇ ਘਰ ਗਏ, ਜ਼ਿਮੀਂਦਾਰਾ ਕਰਦੇ ਸਨ। ਸੇਵਾ ਦੀ ਐਸੀ ਇਹਨਾਂ ਨੂੰ ਇੱਛਾ ਪੈਦਾ ਹੋਈ ਵੀ ਪਰਿਵਾਰ ਵਾਲੇ ਸਨ ਤੇ ਕਦੀ ਆਉਂਦੇ ਸਨ ਸੇਵਾ ਕਰਨੇ, ਫਿਰ ਉੱਥੇ ਵਾਪਸ ਜਾਣਾ ਘਰ, ਪਰ ਉੱਥੇ ਵੀ ਇਹਨਾਂ ਨੇ ਸੇਵਾ ਸ਼ੁਰੂ ਕਰ ਦਿੱਤੀ। ਕੋਈ ਸਾਧੂ ਸੰਤ ਆਵੇ, ਕੋਈ ਗਰੀਬ ਗੁਰਬਾ ਹੋਏ ਤਾਂ ਜ਼ਰੂਰ ਉਸਨੂੰ ਕੋਈ ਲੰਗਰ ਪਾਣੀ ਛਕਾ ਦੇਣਾ ਜਾਂ ਉਹਦੀ ਕੋਈ ਹੋਰ ਜ਼ਰੂਰਤ ਹੋਏ ਤਾਂ ਪੂਰੀ ਕਰ ਦੇਣੀ। ਇਸ ਤਰ੍ਹਾਂ ਬੜੇ ਸਾਲ ਹੋ ਗਏ। ਸਾਧੂ ਸੰਤ ਉਹਨਾਂ ਦੇ ਅਕਸਰ ਹੀ ਉਹਨਾਂ ਦੇ ਘਰ ਆਏ ਜਾਇਆ ਕਰਦੇ ਸਨ। ਜਿਹਨੇ ਵੀ ਉੱਥੋਂ ਲੰਘਣਾ ਤੇ ਉਹਨਾਂ ਨੇ ਆਪ ਆਵਾਜ਼ ਮਾਰ ਲੈਣੀ ਜਾਂ ਉਹਨਾਂ ਨੂੰ ਸੰਤਾਂ ਨੂੰ ਪਤਾ ਹੋਣਾ ਵੀ ਇੱਥੇ ਲੰਗਰ ਪਾਣੀ ਦੀ ਵਿਵਸਥਾ ਹੋ ਜਾਂਦੀ ਹੈ, ਤੇ ਉਹਨੇ ਜ਼ਰੂਰ ਲੰਗਰ ਪਾਣੀ ਛਕਾ ਕੇ ਉਹਨਾਂ ਨੇ ਭੇਜਣਾ। ਬੜੇ ਪ੍ਰੇਮ ਨਾਲ ਲੰਗਰ ਛਕਾਉਂਦੇ ਸਨ, ਨਾਲ ਸਤਸੰਗ ਕਰਦੇ ਸਨ। ਸਵੇਰੇ ਉੱਠ ਕੇ ਉਹ ਖੂਹ 'ਤੇ ਚਲੇ ਜਾਂਦੇ ਸਨ, ਉੱਥੇ ਇਸ਼ਨਾਨ ਪਾਨ ਕਰਨਾ, ਉੱਥੇ ਹੀ ਉਹਨਾਂ ਦੀ ਜ਼ਮੀਨ ਸੀ, ਫਿਰ ਖੇਤਾਂ ਦੇ ਕੰਮ ਕਰਦੇ ਰਹਿੰਦੇ ਸਨ। ਘਰ ਵਾਲੀ ਉੱਥੇ ਹੀ ਪ੍ਰਸ਼ਾਦਾ ਲੈ ਕੇ ਆ ਜਾਂਦੇ ਸੀ ਖੇਤਾਂ 'ਤੇ ਹੀ, ਤੇ ਇਸ ਤਰ੍ਹਾਂ ਫਿਰ ਸ਼ਾਮ ਨੂੰ ਵਾਪਸ ਆਉਂਦੇ ਸਨ। ਤੇ ਬਹੁਤ ਵਾਰ ਖੇਤਾਂ 'ਤੇ ਹੀ ਕੋਈ ਆ ਗਿਆ ਆਇਆ ਗਿਆ ਤੇ ਉਹਨੂੰ ਵੀ ਲੰਗਰ ਉੱਥੇ ਹੀ ਛਕਾ ਦਿੰਦੇ ਸਨ। ਇੱਕ ਵਾਰ ਬੜੇ ਪ੍ਰੇਮ ਨਾਲ, ਬੜੇ ਆਨੰਦ 'ਚ ਆ ਕੇ ਬੈਠ ਕੇ ਉੱਥੇ ਇਸ਼ਨਾਨ ਕੀਤਾ। ਇਸ਼ਨਾਨ ਕਰਨ ਤੋਂ ਬਾਅਦ ਬੜੇ ਪ੍ਰੇਮ ਨਾਲ ਉੱਥੇ ਗਾਇਨ ਕਰਦੇ ਪਏ ਨੇ, ਮਹਾਰਾਜ ਦੀ ਬਾਣੀ ਪੜ੍ਹਦੇ ਨੇ। ਇਹ ਸ਼ਰੀਰਾ ਮੇਰਿਆ, ਇਸ ਜਗ ਮੈਂ ਆਏ ਕੇ ਕਿਆ ਤੁਧ ਕਰਮ ਕਮਾਇਆ। ਆਪਣੇ ਮਨ ਨੂੰ ਸਮਝਾਉਂਦੇ, ਇੱਕ ਸਰੀਰ ਇਨਸਾਨ ਦਾ ਸਰੀਰ ਮਿਲਿਆ, ਇਸ ਜਗ ਵਿੱਚ ਕੀ ਤੂੰ ਕਰਮ ਕੀਤਾ ਆ ਕੇ?
ਕੀ ਕਰਮ ਕਮਾਇਆ ਤੁਧ ਸਰੀਰਾ, ਜਾ ਤੂੰ ਜਗ ਮੈਂ ਆਇਆ। ਇਸ ਸਰੀਰ 'ਚ ਆ ਕੇ ਤੂੰ ਕੀਤਾ ਕੀ ਹੈ? ਆਪਣੇ ਮਨ ਨੂੰ ਦੱਸਣੇ ਉਪਦੇਸ਼ ਕਰਦੇ ਨੇ। ਜਿਨ ਹਰ ਤੇਰਾ ਰਚਨ ਰਚਿਆ, ਸੋ ਹਰ ਮਨ ਨਾ ਵਸਾਇਆ। ਜਿਸ ਹਰੀ ਨੇ ਤੇਰਾ ਸਰੀਰ ਰਚਿਆ ਹੈ, ਇਹ ਸਾਰਾ ਕੁਝ ਸੁੱਖ ਦੇ ਸਾਧਨ ਦਿੱਤੇ ਨੇ, ਉਹਨੂੰ ਮਨ 'ਚ ਵਸਾਇਆ ਕੋਈ ਨਹੀਂ। ਗੁਰ ਪ੍ਰਸਾਦੀ ਹਰ ਮਨ ਵਸਿਆ, ਪੂਰਬ ਲਿਖਿਆ ਪਾਇਆ। ਪਰ ਗੁਰੂ ਦੀ ਕਿਰਪਾ ਨਾਲ ਹਰੀ ਮਨ 'ਚ ਵਸਦਾ। ਉਹ ਵੀ ਪੂਰਬ ਲਿਖਿਆ ਕਰਮ ਹੋਵੇ ਤਾਂ ਹੀ ਉਹ ਫਿਰ ਮਨ 'ਚ ਵਸਦਾ, ਉਹ ਤਾਂ ਹੀ ਪਰਮੇਸ਼ਰ ਦਾ ਨਾਮ ਜਪਦਾ। ਕਹੇ ਨਾਨਕ ਇਹ ਸਰੀਰ ਪ੍ਰਵਾਨ ਹੋਆ, ਜਿਨ ਸਤਿਗੁਰ ਸਿਉ ਚਿਤ ਲਾਇਆ। ਕਿਹਦਾ ਸਰੀਰ ਪ੍ਰਵਾਨ ਹੁੰਦਾ ਹੈ? ਜਿਹੜਾ ਕਿ ਪਰਮੇਸ਼ਰ ਦੇ ਚਰਨਾਂ ਨਾਲ ਲੱਗਦਾ। ਕਹੇ ਨਾਨਕ ਇਹ ਸਰੀਰ ਪ੍ਰਵਾਨ ਹੋਆ, ਜਿਨ ਸਤਿਗੁਰ ਸਿਉ ਚਿਤ ਲਾਇਆ। ਕਿ ਸਤਿਗੁਰਾਂ ਨਾਲ ਜਿਨ੍ਹਾਂ ਨੇ ਆਪਣਾ ਮਨ ਚਿੱਤ ਲਗਾਇਆ, ਉਹਦਾ ਸਰੀਰ ਪ੍ਰਵਾਨ ਹੁੰਦਾ ਹੈ। ਤੇ ਇਸ ਤਰ੍ਹਾਂ ਬੜੇ ਪ੍ਰੇਮ ਨਾਲ ਉਹ ਇਸ਼ਨਾਨ ਕਰਦੇ ਕਰਦੇ ਗਾਉਂਦੇ ਪਏ ਨੇ। ਉੱਥੋਂ ਇੱਕ ਸੰਤ ਜਾ ਰਹੇ ਨੇ, ਬੜੀ ਸੁਰੀਲੀ ਆਵਾਜ਼ ਸੁਣੀ, ਰੁਕ ਗਏ, ਅੰਦਰ ਆ ਗਏ, ਖੂਹ ਕੋਲ ਬੈਠ ਗਏ। ਉਹ ਸ਼ਬਦ ਉਚਾਰਨ ਕਰਦੇ ਪਏ ਨੇ, ਗਾਉਂਦੇ ਨੇ ਬੜੇ ਪ੍ਰੇਮ ਨਾਲ। ਇਹ ਸੰਤ ਜੀ ਸੁਣਦੇ ਜਾ ਰਹੇ ਨੇ ਬੈਠ ਕੇ, ਬੜਾ ਆਨੰਦ ਆ ਰਿਹਾ ਇਹਨਾਂ ਨੂੰ ਵੀ। ਇਸ਼ਨਾਨ ਕਰਨ ਤੋਂ ਬਾਅਦ ਫਾਰਗ ਹੋਏ ਤੇ ਸੰਤਾਂ ਨੂੰ ਕੋਲ ਬਿਠਾ ਲਿਆ। ਉਹ ਮਹਾਰਾਜ ਲੰਗਰ ਛਕ ਲਓ, ਕਿਉਂਕਿ ਘਰੋਂ ਲੰਗਰ ਆ ਗਿਆ ਸੀ। ਬੜੇ ਪ੍ਰੇਮ ਨਾਲ ਉਹਨਾਂ ਭੋਜਨ ਕਰਾਇਆ, ਫਿਰ ਬਚਨ ਵਿਲਾਸ ਸੁਣਦੇ ਰਹੇ। ਖੇਤਾਂ 'ਚ ਕੰਮ ਲੱਗੇ ਰਹੇ, ਨਾਲ ਨਾਲ ਬਚਨ ਵਿਲਾਸ ਕਰਦੇ ਰਹੇ। ਸ਼ਾਮ ਹੋਈ, ਕਹਿੰਦੇ ਚਲੋ ਘਰ ਚਲੋ, ਰਾਤ ਨੂੰ ਅੱਜ ਇੱਥੇ ਵਿਸ਼ਰਾਮ ਕਰੋ। ਸੰਤਾਂ ਦਾ ਵੀ ਮਨ ਸੀ ਵੀ ਇਹਨਾਂ ਨਾਲ ਅੱਜ ਬਚਨ ਵਿਲਾਸ ਕਰੀਏ, ਇੱਥੇ ਆਰਾਮ ਕਰੀਏ, ਕਿਉਂਕਿ ਇਹ ਬੜੇ ਪਿਆਰੇ ਬਚਨ ਕਰਦੇ ਨੇ। ਰਾਤ ਨੂੰ ਘਰ ਜਾ ਕੇ ਲੰਗਰ ਛਕਿਆ। ਫਿਰ ਕਾਫੀ ਸਮੇਂ ਤੱਕ ਕਈ ਮਹਾਰਾਜ ਦੀ ਉਸਤਤ ਕਰਦੇ ਰਹੇ, ਬਾਤਾਂ ਕਰਦੇ ਰਹੇ। ਸਵੇਰ ਫਿਰ ਉਸੇ ਤਰ੍ਹਾਂ ਹੀ ਉਹਨੇ ਖੂਹ 'ਤੇ ਜਾਣਾ ਸੀ ਇਸ਼ਨਾਨ ਕਰਨ ਵਾਸਤੇ। ਦੋਨੋਂ ਚਲ ਗਏ ਤੇ ਖੂਹ 'ਤੇ ਇਸ਼ਨਾਨ ਕੀਤਾ। ਕੁਝ ਸਮੇਂ ਬਾਅਦ ਘਰ ਵਾਲੇ ਲੰਗਰ ਲੈ ਕੇ ਆ ਗਏ, ਲੰਗਰ ਛਕਿਆ ਉਹਨਾਂ ਨੇ। ਫਿਰ ਫਿਰ ਸੋਚਦਾ ਵੀ ਬੜੀ ਸੇਵਾ ਕਰਦੇ ਨੇ, ਮੇਰਾ ਮਨ ਕੀਤਾ ਇਹਨਾਂ ਨਾਲ ਰਹਿਣ ਦਾ, ਥੋੜ੍ਹੇ ਇੱਕ ਰਾਤ ਰਿਹਾ, ਬੜਾ ਆਨੰਦ ਆਇਆ ਹੈ। ਇਹਨਾਂ ਦੀ ਕੋਈ ਇੰਨੀ ਵੱਡੀ ਅਵਸਥਾ ਨਹੀਂ ਹੈ, ਠੀਕ ਗੁਜ਼ਾਰਾ ਕਰਦੇ ਨੇ, ਠੀਕ ਜਿਹਾ ਮਕਾਨ ਹੈ, ਫਸਲ ਵੀ ਗੁਜ਼ਾਰੇ ਜਿੰਨੀ ਹੋ ਜਾਂਦੀ, ਉਸ 'ਚੋਂ ਵੀ ਇਹ ਚੰਗਾ ਦਾਨ ਪੁੰਨ ਕਰ ਲੈਂਦੇ ਨੇ। ਕਿਉਂ ਨਾ ਇਹਨਾਂ ਨੂੰ ਮੈਂ ਰਸਾਇਣੀ ਵਿੱਦਿਆ ਸਿਖਾ ਦੇਵਾਂ ਤੇ ਜ਼ਿਆਦਾ ਸੇਵਾ ਕਰਨਗੇ, ਸੋਹਣਾ ਮਕਾਨ ਬਣਾ ਲੈਣਗੇ। ਇਸ ਖਿਆਲ ਨਾਲ ਕਹਿਣ ਲੱਗੇ, ਮੈਨੂੰ ਬੜਾ ਹੀ ਆਨੰਦ ਆਇਆ ਤੁਹਾਡੇ ਨਾਲ ਰਹਿ ਕੇ, ਤੇ ਮੈਂ ਚਾਹੁੰਦਾ ਤੁਹਾਡਾ ਆਨੰਦ ਵੀ ਬਣ ਜਾਵੇ। ਭਾਈ ਪੁੰਗਰ ਕਹਿਣ ਲੱਗੇ, ਮਹਾਰਾਜ ਨੇ ਸਾਡਾ ਆਨੰਦ ਤਾਂ ਬਣਾਇਆ ਹੀ ਹੋਇਆ, ਹਮੇਸ਼ਾ ਆਨੰਦ ਹੀ ਰਹਿੰਦੇ ਅਸੀਂ ਤਾਂ, ਤੁਸੀਂ ਕੈਸਾ ਆਨੰਦ ਦੇਣਾ ਚਾਹੁੰਦੇ ਸਨ? ਉਹ ਸੰਤ ਮਹਾਤਮਾ ਕਹਿਣ ਲੱਗੇ, ਮੈਂ ਰਸਾਇਣੀ ਹਾਂ, ਰਸਾਇਣੀ ਵਿੱਦਿਆ ਜਾਣਦਾ ਮੈਂ, ਇਹਨੇ ਮੈਂ ਸੋਨਾ ਬਣਾ ਲੈਂਦਾ, ਤੁਹਾਡੇ ਤੋਂ ਮੈਨੂੰ ਬੜਾ ਹੀ ਆਨੰਦ ਆਇਆ, ਬੈਠੇ ਹਾਂ, ਬਚਨ ਬਿਲਾਸ ਕੀਤੇ ਨੇ, ਆ ਬੜੀ ਸੇਵਾ ਕਰਦੇ ਹੋ, ਤੇ ਮੈਂ ਸੋਨਾ ਤੁਹਾਨੂੰ ਰਸਾਇਣੀ ਵਿੱਦਿਆ ਸਿਖਾ ਦੇਵਾਂ, ਤੁਸੀਂ ਸੋਨਾ ਬਣਾ ਲਓ, ਆਨੰਦ ਨਾਲ ਰਹੋ, ਸੋਹਣੇ ਮਕਾਨ ਬਣਾ ਲਓ, ਖੂਬ ਸੇਵਾ ਕਰੋ, ਧਨ ਦੀ ਕਮੀ ਕੋਈ ਨਹੀਂ, ਕੰਮ ਕਰਨ ਦੀ ਲੋੜ ਕੋਈ ਨਹੀਂ। ਕਹਿੰਦੇ ਸਾਡੇ ਤੇ ਤਾਂ ਕਿਰਪਾ ਸਤਵੇਂ ਪਾਤਸ਼ਾਹ ਨੇ ਪਹਿਲੇ ਹੀ ਕੀਤੀ ਹੈ, ਬੜੇ ਆਨੰਦ ਰਹਿੰਦੇ ਅਸੀਂ ਤਾਂ। ਉਹ ਸੰਤ ਕਹਿਣ ਲੱਗੇ, ਧਨ ਜਿਹੜਾ ਨਾ ਇਹ ਸੁੱਖ ਦਾ ਕਾਰਨ ਹੈ, ਧਨ ਨਾਲ ਸਾਰੇ ਸੁੱਖ ਮਿਲ ਜਾਂਦੇ ਨੇ। ਭਾਈ ਪੁੰਗਰ ਕਹਿਣਗੇ, ਮੁਸੀਬਤ ਦੀ ਜੜ੍ਹ ਵੀ ਧਨ ਹੀ ਹੁੰਦੇ, ਜਿੰਨੇ ਕਤਲ ਡਾਕੇ ਹੁੰਦੇ ਨੇ ਸਾਰੇ ਧਨ ਕਰਕੇ ਹੀ ਹੁੰਦੇ ਨੇ। ਇਹ ਚੋਰੀਆਂ ਠੱਗੀਆਂ ਸਭ ਧਨ ਕਰਕੇ ਹੁੰਦੇ ਨੇ। ਲੋਕ ਪਰੇਸ਼ਾਨ ਹੁੰਦੇ ਨੇ, ਧਨ ਆ ਜਾਏ ਤਾਂ ਉਹਨੂੰ ਸਾਹਮਣੇ ਦਾ ਪਰੇਸ਼ਾਨੀ, ਚਲਾ ਜਾਏ ਤਾਂ ਪਰੇਸ਼ਾਨੀ, ਕਮਾਉਣ ਲੱਗੇ ਪਰੇਸ਼ਾਨੀ, ਸੰਭਾਲਣ ਲੱਗੇ ਪਰੇਸ਼ਾਨੀ, ਖਰਚ ਕਰਨ ਲੱਗਿਆ ਪਰੇਸ਼ਾਨੀ। ਇਹ ਤਾਂ ਪਰੇਸ਼ਾਨੀ ਦਾ ਸਬਬ ਹੈ। ਤੇ ਸਾਡਾ ਸੋਹਣਾ ਗੁਜ਼ਾਰਾ ਚੱਲਦਾ, ਲੇਕਿਨ ਸੰਤ ਧਨ ਦੀ ਉਪਮਾ ਕਰੀ ਜਾਂਦੇ ਨੇ ਵੀ ਧਨ ਦੇ ਨਾਲ ਹੀ ਸਾਰੇ ਕਾਰਜ ਹੁੰਦੇ ਨੇ, ਧਨ ਨਾਲ ਸ਼ੋਭਾ ਹੁੰਦੀ, ਧਨੀ ਆਦਮੀ ਦੇ ਸ਼ੋਭਾ ਹੁੰਦੀ। ਕਹਿੰਦੇ ਸੀ ਸੱਚੇ ਦਰਬਾਰ ਸ਼ੋਭਾ ਲੈਂਦੇ, ਸਾਰੇ ਸਤਿਗੁਰ ਸੱਚੇ ਨੇ ਤੇ ਉਹਨਾਂ ਦਾ ਦਰਬਾਰ ਵੀ ਸੱਚਾ ਹੈ, ਤੇ ਸਾਨੂੰ ਉਹਨਾਂ ਦੇ ਚਰਨਾਂ 'ਚ ਜਗ੍ਹਾ ਮਿਲ ਜਾਏ ਸਾਨੂੰ ਤਾਂ ਉਹ ਬਹੁਤ ਹੈ। ਲੇਕਿਨ ਉਹ ਫਿਰ ਵੀ ਧਨ ਧਨ ਹੀ ਕਰਦੇ ਗਏ ਵੀ ਧਨ ਬੜੀ ਵੱਡੀ ਚੀਜ਼ ਹੈ। ਭਾਈ ਪੁੰਗਰ ਕਹਿਣ ਲੱਗੇ, ਸੰਤ ਜੀ ਤੁਸੀਂ ਧਨ ਚਾਹੁੰਦੇ ਹੋ? ਫਿਰ ਕਹਿੰਦੇ ਹਾਂ ਮਹਾਰਾਜ, ਧਨ ਬੜੀ ਚੀਜ਼ ਹੈ। ਕਹਿੰਦੇ ਆਓ ਫਿਰ ਸਾਡੇ ਨਾਲ। ਭਾਈ ਪੁੰਗਰ ਨਾਲ ਲੈ ਗਏ ਆਪਣੇ ਖੇਤਾਂ 'ਚ, ਕਹੀ ਲੈ ਗਏ ਨਾਲ। ਕਹਿੰਦੇ ਖੋਦੋ ਇੱਥੇ, ਤੇ ਖੋਦਿਆ ਉੱਥੇ ਥੋੜ੍ਹਾ ਨੀਚੇ ਨੂੰ ਤੇ ਇੱਦਾਂ ਲੱਗਾ ਕੋਈ ਦਰਵਾਜ਼ਾ ਜਿਹਾ ਹੈ। ਨੀਚੇ ਨੂੰ ਗਏ ਤਾਂ ਦੇਖਿਆ ਕਿ ਸ਼ਾਹੀ ਖਜ਼ਾਨਾ ਹੈ, ਕਿਸੇ ਰਾਜੇ ਮਹਾਰਾਜੇ ਨੇ ਉੱਥੇ ਉਹ ਖਜ਼ਾਨਾ ਰੱਖਿਆ ਹੋਇਆ, ਲੈ ਜਾਓ ਜਿੰਨਾ ਤੁਹਾਨੂੰ ਚਾਹੀਦਾ। ਉਹ ਦੇਖ ਕੇ ਹੈਰਾਨ ਲੱਗੇ, ਇਤਨਾ ਭਾਰੀ ਧਨ ਇੱਥੇ ਪਿਆ।
ਵੀ ਕਿਸੇ ਟਾਈਮ ਦਾ ਕਿਸੇ ਦਾ ਖਜ਼ਾਨਾ ਹੈ ਰਾਜੇ ਦਾ, ਦਬ ਦੁਬ ਕੇ ਭੁੱਲ ਭੱਲ ਜਾਂਦੇ, ਕਿਉਂਕਿ ਉਹ ਮਰ ਗਿਆ, ਦੂਜਾ ਰਾਜਾ ਆ ਗਿਆ, ਹੁਣ ਪਤਾ ਹੀ ਨਹੀਂ ਲੱਗਾ ਕਿੱਥੇ ਕਿੱਥੇ ਖਜ਼ਾਨੇ ਦਬ ਕੇ ਰੱਖੇ ਨੇ। ਇੰਨਾ ਭਾਰੀ ਖਜ਼ਾਨਾ ਤੇ ਕੱਢ ਕੇ ਸੁਖੀ ਕਿਉਂ ਨਹੀਂ ਹੋ ਜਾਂਦੇ? ਭਾਈ ਪੁੰਗਰ ਕਹਿੰਦੇ ਅਸੀਂ ਸੁਖੀ ਹਾਂ, ਸਾਡੇ ਮਹਾਰਾਜ ਨੇ ਸਾਨੂੰ ਹਰ ਤਰ੍ਹਾਂ ਦਾ ਸੁੱਖ ਦਿੱਤਾ ਹੋਇਆ। ਕਿਰਤ ਕਮਾਈ ਕਰਦੇ ਹਾਂ ਅਸੀਂ, ਮਿਹਨਤ ਦੀ ਕਮਾਈ ਕਰਦੇ ਹਾਂ, ਆਪੇ ਵੀ ਛਕਦੇ ਹਾਂ, ਦੂਜੇ ਨੂੰ ਵੀ ਛਕਾਉਂਦੇ ਹਾਂ, ਭਜਨ ਪਾਠ ਕਰਦੇ ਹਾਂ, ਆਨੰਦ ਦਾ ਜੀਵਨ ਹੈ ਸਾਡਾ। ਇਹ ਪਤਾ ਨਹੀਂ ਧਨ ਕੈਸਾ ਕੈਸੇ ਕਿਸ ਨੇ ਲੁੱਟ ਕੇ ਰੱਖਿਆ। ਗਰੀਬਾਂ ਦਾ ਧਨ ਚੂਸ ਚੂਸ ਕੇ ਰਾਜੇ ਲੋਕ ਰੱਖਦੇ ਨੇ, ਕਿੰਨੇ ਗਰੀਬ ਪਰੇਸ਼ਾਨ ਹੋਏ ਹੋਣਗੇ। ਇਹ ਐਸਾ ਧਨ ਹੈ, ਇਸ ਕਰਕੇ ਅਸੀਂ ਨਹੀਂ ਇਸ ਦਾ ਇਸਤੇਮਾਲ ਕਰਦੇ। ਇਹ ਸਾਡੇ ਜ਼ਮੀਨ 'ਚ ਹੈ, ਅਸੀਂ ਜਾਣਦੇ ਇੱਥੇ ਧਨ ਪਿਆ, ਬਸ ਮਿੱਟੀ ਪਾ ਦੇਈਦਾ ਇਸ 'ਤੇ, ਮਿੱਟੀ ਸਮਝੀਦੇ ਨੇ। ਉਹ ਸੰਤ ਜੀ ਦੇਖ ਕੇ ਤਾਂ ਹੈਰਾਨ ਰਹਿ ਗਏ। ਇੱਕ ਦਿਨ ਭਾਈ ਪੁੰਗਰ ਦੇ ਚਰਨਾਂ 'ਚ ਪੈ ਗਏ। ਕਹਿੰਦੇ ਸੰਤ ਮੈਂ ਬਣਿਆ ਦਾ, ਮੇਰੇ ਮਨ ਨੂੰ ਇੰਨੀ ਸ਼ਾਂਤੀ ਨਹੀਂ, ਇੰਨਾ ਆਨੰਦ ਨਹੀਂ, ਹਾਲਾਂਕਿ ਮੈਂ ਸੋਨਾ ਬਣਾਉਣ ਦੀ ਵਿਧੀ ਜਾਣਦਾ, ਫਿਰ ਵੀ ਪਰੇਸ਼ਾਨ ਰਹਿੰਦਾ, ਤੁਸੀਂ ਇੰਨੇ ਆਨੰਦ ਰਹਿੰਦੇ ਹੋ। ਆਨੰਦ ਸਤਿਗੁਰਾਂ ਤੋਂ ਮਿਲਦਾ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਾਨੂੰ ਸਤਿਗੁਰੂ ਮਿਲ ਗਏ, ਜਿਸ ਕਰਕੇ ਸਾਨੂੰ ਆਨੰਦ ਰਹਿੰਦਾ। ਤੇ ਤੁਸੀਂ ਜੇ ਚਾਹੁੰਦੇ ਹੋ ਆਨੰਦ, ਤੇ ਸਤਿਗੁਰਾਂ ਦੇ ਚਰਨਾਂ 'ਚ ਚੱਲੋ। ਉਹ ਸੋਚਦਾ ਵੀ ਐਸਾ ਇਹਨਾਂ ਦੇ ਸਤਿਗੁਰ ਨੇ ਵੀ ਆਨੰਦ ਬਖਸ਼ਿਸ਼ ਕਰਦੇ ਨੇ, ਇਹਨੂੰ ਇਹਦਾ ਖਜ਼ਾਨਾ ਹੁੰਦੇ ਵੀ ਉਹਨੂੰ ਵੇਖਦੇ ਹੀ ਨਹੀਂ ਉਸਨੂੰ। ਕਿ ਚਲੋ ਮੇਰੇ ਨਾਲ। ਲਿਆਏ ਸੱਤਵੇਂ ਪਾਤਸ਼ਾਹ ਚਰਨਾਂ 'ਚ ਲੈ ਕੇ ਆਏ ਸੰਤਾਂ ਨੂੰ। ਇੱਥੇ ਆਨੰਦ ਦਾ ਖਜ਼ਾਨਾ ਹੈ, ਅਜੇ ਕੁਝ ਦਿਨ ਰਹੋਗੇ ਤੇ ਤੁਹਾਨੂੰ ਸਮਝ ਆਈ ਜੀ ਆਨੰਦ ਹੁੰਦਾ ਕੀ ਹੈ। ਉਹ ਨਾਲ ਸੰਤਾਂ ਦੇ ਰਿਹਾ, ਭਾਈ ਪੁੰਗਰ ਉੱਥੇ ਸੇਵਾ ਕਰਦੇ ਰਹੇ। ਉਹ ਸਮਝ ਆ ਗਈ ਉਸਨੇ ਵੀ ਤਨ ਸੁਖ ਨਹੀਂ ਹੈ। ਜੋ ਸੁਖ ਪ੍ਰਭ ਗੋਬਿੰਦ ਕੀ ਸੇਵਾ, ਸੋ ਸੁਖ ਰਾਜ ਨਾ ਲਈਏ। ਉਹ ਰਾਜ ਵਿੱਚ ਉਹ ਸੁਖ ਨਹੀਂ ਹੁੰਦਾ ਜੋ ਪ੍ਰਭੂ ਦੀ ਗੋਬਿੰਦ ਦੀ ਸੇਵਾ 'ਚ ਹੁੰਦਾ। ਔਰ ਸੇਵਾ ਕਰਕੇ ਸੱਚਮੁੱਚ ਉਹਦਾ ਮਨ ਆਨੰਦ ਹੋ ਗਿਆ। ਉਹ ਸੰਤਾਂ ਨੇ ਵੀ ਉਹ ਸਾਰਾ ਬਿੱਲ ਵਗੈਰਾ ਜੋ ਰੱਖਿਆ ਸੀ ਸੋਨਾ ਬਣਾਉਣ ਦਾ, ਸੁੱਟਤਾ ਸਾਰਾ। ਕਹਿੰਦਾ ਮੈਂ ਤਾਂ ਇਸੇ ਦੇ ਆਨੰਦ ਸੋਚਦਾ ਰਿਹਾ, ਇਸੇ 'ਚ ਆਨੰਦ ਹੈ, ਸਮਝ ਨਹੀਂ ਆਇਆ ਮੈਨੂੰ ਵੀ ਮੈਂ ਤਾਂ ਧਨ 'ਚੋਂ ਆਨੰਦ ਲੱਭਦਾ ਰਿਹਾ, ਅਸਲ ਧਨ ਇੱਥੇ ਹੈ। ਇਸ ਕਰਕੇ ਮਹਾਰਾਜ ਫਰਮਾਨ ਕਰਦੇ ਨੇ, ਪ੍ਰਭ ਕੋ ਸਿਮਰੇ ਸੇ ਧਨਵੰਤੇ। ਜੇ ਪ੍ਰਭੂ ਦਾ ਸਿਮਰਨ ਕਰਦੇ ਉਹ ਉਸ ਲਈ ਧਨਾਢ ਲੋਕ ਨੇ। ਜਿਸ ਕੋਲ ਧਨ ਪਿਆ ਉਹ ਉਹ ਨਹੀਂ ਨੇ ਧਨ ਵਾਲੇ। ਧਨ ਵਾਲੇ ਉਹ ਨੇ ਜਿਨ੍ਹਾਂ ਕੋਲ ਸਿਮਰਨ ਦੀ ਤਾਕਤ ਹੈ। ਜਿਹੜੇ ਭਜਨ ਪਾਠ ਕਰਦੇ ਨੇ ਉਹ ਧਨਵਾਨ ਨੇ, ਉਹ ਧਨੀ ਲੋਕ ਨੇ। ਪ੍ਰਭ ਕੋ ਸਿਮਰੇ ਸੇ ਪਤਵੰਤੇ। ਜਿਹੜੇ ਪ੍ਰਭੂ ਦਾ ਸਿਮਰਨ ਕਰਦੇ ਨੇ ਉਹ ਇੱਜ਼ਤ ਵਾਲੇ ਹੁੰਦੇ ਨੇ। ਔਰ ਸੰਤ ਜੀ ਉਹ ਭਾਈ ਪੁੰਗਰ ਦੇ ਚਰਨਾਂ 'ਚ ਡਿੱਗ ਪਏ।
ਵੀ ਆਪ ਮੇਰੇ ਗੁਰੂਦੇਵ। ਕਹਿੰਦੇ ਗੁਰੂਦੇਵ ਤਾਂ ਸਤਵੇਂ ਪਾਤਸ਼ਾਹ ਨੇ, ਜੇ ਗੁਰੂ ਧਾਰਨ ਕਰਨਾ ਉਹਨਾਂ ਨੂੰ ਕਰਕੇ ਚਲੋ ਕਰਕੇ ਉਹਨਾਂ ਦੇ ਚਰਨਾਂ 'ਚ ਪਹੁੰਚੇ, ਉਹਨਾਂ ਨੂੰ ਗੁਰੂ ਧਾਰਨ ਕਰੋ। ਮੈਂ ਤਾਂ ਉਹਨਾਂ ਨਿਮਾਣਾ ਜਿਹਾ ਸਿੱਖ ਹਾਂ। ਪ੍ਰਭ ਕੋ ਸਿਮਰੇ ਸੇ ਜਨ ਪਰਵਾਨ। ਤੇ ਪ੍ਰਭੂ ਦਾ ਸਿਮਰਨ ਕਰਦੇ ਉਹ ਦਰਗਾਹ 'ਚ ਪ੍ਰਵਾਨ ਹੁੰਦੇ ਨੇ। ਪ੍ਰਭ ਕੋ ਸਿਮਰੇ ਸੇ ਪੁਰਖ ਪ੍ਰਧਾਨ। ਜੇ ਸਿਮਰਨ ਕਰਨ ਵਾਲੇ ਨੇ ਇਹ ਸੰਸਾਰ ਦੇ ਵਿੱਚ ਪ੍ਰਧਾਨ ਮੰਨੇ ਜਾਂਦੇ ਨੇ। ਹਰ ਜਗ੍ਹਾ ਜਾ ਕੇ ਉਹਨਾਂ ਨੂੰ ਇੱਜ਼ਤ ਮਿਲਦੀ, ਪ੍ਰਧਾਨਗੀ ਮਿਲਦੀ ਹੈ। ਪ੍ਰਭ ਕੋ ਸਿਮਰੇ ਸੇ ਬੇਮੁਹਤਾਜੇ। ਜੇ ਪ੍ਰਭੂ ਦਾ ਸਿਮਰਨ ਕਰਦੇ ਕਿਸੇ ਦੇ ਮੁਹਤਾਜ ਨਹੀਂ ਹੁੰਦੇ ਉਹ। ਉਹਨਾਂ ਕੋਲ ਆ ਕੇ ਦੁਨੀਆ ਆਪਣੇ ਸਾਰੇ ਕਾਰਜ ਕਰਾ ਲੈਂਦੀ ਹੈ, ਪਰ ਉਹ ਬੇ ਬੇਮੁਹਤਾਜੇ ਹੁੰਦੇ ਨੇ, ਕਿਸੇ ਦੇ ਮੁਹਤਾਜ ਨਹੀਂ ਹੁੰਦੇ। ਪ੍ਰਭ ਕੋ ਸਿਮਰੇ ਸੇ ਸਰਬ ਕੇ ਰਾਜੇ। ਜੇ ਸਿਮਰਨ ਕਰਦੇ ਉਹ ਸਾਰਿਆਂ ਦੇ ਰਾਜੇ ਨੇ, ਉਹ ਰਾਜਿਆਂ ਦੇ ਵੀ ਰਾਜੇ ਹੁੰਦੇ ਨੇ। ਪ੍ਰਭ ਕੋ ਸਿਮਰੇ ਸੇ ਸੁਖ ਵਾਸੀ। ਜੇ ਸਿਮਰਨ ਕਰਦੇ ਨੇ ਹਮੇਸ਼ਾ ਉਹ ਸੁੱਖਾਂ 'ਚ ਰਹਿੰਦੇ ਨੇ। ਪ੍ਰਭ ਕੋ ਸਿਮਰੇ ਸਦਾ ਅਬਿਨਾਸੀ। ਜੇ ਸਿਮਰਨ ਕਰਦੇ ਉਹਨਾਂ ਦਾ ਨਾਸ਼ ਨਹੀਂ ਹੁੰਦਾ, ਅਮਰ ਹੋ ਜਾਂਦੇ ਨੇ। ਸਿਮਰਨ ਤੇ ਲਾਗੇ ਜਿਨ ਆਪ ਦਿਆਲ। ਕੌਣ ਸਿਮਰਨ ਕਰਦਾ ਹੈ? ਜਿੱਥੇ ਪ੍ਰਭੂ ਆਪ ਦਿਆਲੂ ਹੋ ਜਾਂਦੇ ਨੇ, ਉਹ ਸਿਮਰਨ ਕਰਦੇ ਨੇ। ਜੇ ਕੋਈ ਸਿਮਰਨ ਕਰਦਾ ਹੈ ਤੇ ਸਮਝ ਲੈਣਾ ਪ੍ਰਭੂ ਉਸ ਤੇ ਦਿਆਲ ਹੋਇਆ ਤਾਂ ਉਹ ਸਿਮਰਨ ਕਰਦਾ ਪਿਆ। ਨਾਨਕ ਜਨ ਕੀ ਮੰਗੇ ਰਵਾਲਾ। ਜਿਹੜੇ ਇਹੋ ਜਿਹੇ ਪਰਮੇਸ਼ਰ ਦੇ ਪਿਆਰੇ ਨੇ, ਜਿਹਨੇ ਪ੍ਰਭੂ ਜਿਹਨਾਂ ਤੇ ਦਿਆਲ ਹੋਇਆ ਜਾਂਦਾ ਉਹ ਸਿਮਰਨ ਕਰਦੇ ਨੇ। ਤੇ ਮਹਾਰਾਜ ਫਰਮਾਨ ਕਹਿੰਦੇ ਅਸੀਂ ਉਹਨਾਂ ਦੇ ਚਰਨ ਧੂੜੀ ਮੰਗਦੇ ਹਾਂ ਕਿ ਇੰਨੀ ਉੱਚੀ ਅਵਸਥਾ ਮਹਾਰਾਜ ਕਹਿੰਦੇ ਉਹਨਾਂ ਦੀ ਹੈ ਵੀ ਅਸੀਂ ਵੀ ਉਹਨਾਂ ਦੇ ਚਰਨ ਧੂੜੀ ਮੰਗਦੇ ਹਾਂ। ਪ੍ਰਭ ਕੋ ਸਿਮਰੇ ਪਰਉਪਕਾਰੀ। ਜਿਹੜਾ ਪ੍ਰਭੂ ਦਾ ਸਿਮਰਨ ਕਰਦੇ ਨੇ ਹਮੇਸ਼ਾ ਪਰਉਪਕਾਰੀ ਹੁੰਦੇ ਨੇ, ਉਹਨਾਂ ਦਾ ਜੀਵਨ ਪਰਉਪਕਾਰ 'ਚ ਹੀ ਰਹਿੰਦਾ। ਪ੍ਰਭ ਕੋ ਸਿਮਰੇ ਤਿਨ ਸਦ ਬਲਿਹਾਰੀ। ਜਿਹੜੇ ਸਿਮਰਨ ਕਰਦੇ ਕਹਿੰਦੇ ਅਸੀਂ ਉਹਨਾਂ ਤੋਂ ਸਦਾ ਹੀ ਬਲਿਹਾਰ ਕੁਰਬਾਨ ਜਾਂਦੇ ਹਾਂ। ਪ੍ਰਭ ਕੋ ਸਿਮਰੇ ਸੇ ਮੁਖ ਸੁਹਾਵੇ। ਜੇ ਸਿਮਰਨ ਕਰਨ ਵਾਲੇ ਹੁੰਦੇ ਨਾ, ਮੁਖ ਉਹਨਾਂ ਦਾ ਬੜਾ ਚਾਨਣ ਮਨਾਰਾ ਹੁੰਦਾ, ਬੜਾ ਗੌਰਵਸ਼ਾਲੀ ਹੁੰਦਾ ਔਰ ਉਹਨਾਂ ਦੇ ਮੁਖ ਤੇ ਕਸ਼ਿਸ਼ ਹੁੰਦੀ, ਰੌਣਕ ਹੁੰਦੀ ਹੈ। ਉਹਨਾਂ ਦਾ ਮੁਖ ਸੁਹਾਵਾ ਹੁੰਦਾ ਕਿ ਲੋਕ ਪਰਲੋਕ 'ਚ ਉਹਨਾਂ ਦਾ ਮੁਖ ਸੁਹਾਵਾ ਹੁੰਦਾ। ਪ੍ਰਭ ਕੋ ਸਿਮਰੇ ਤਿਨ ਸੁਖ ਬਿਹਾਵੇ। ਜਿਹੜੇ ਸਿਮਰਨ ਕਰਦੇ ਨੇ ਰਾਤ ਦਿਨ ਉਹਨਾਂ ਦੇ ਸੁੱਖਾਂ 'ਚ ਬਤੀਤ ਹੁੰਦੀ ਹੈ। ਰਾਤ ਵੀ ਆਰਾਮ ਨਾਲ ਆਨੰਦ ਨਾਲ ਸੌਂਦੇ ਨੇ, ਦਿਨ ਵੀ ਉਹਨਾਂ ਦਾ ਸੁੰਦਰ ਤਰੀਕੇ ਨਾਲ ਬਤੀਤ ਹੁੰਦਾ। ਪ੍ਰਭ ਕੋ ਸਿਮਰੇ ਤਿਨ ਆਤਮ ਜੀਤਾ। ਸਿਮਰਨ ਕਰਨ ਵਾਲੇ ਨੇ ਆਪਣੇ ਆਤਮ ਜੀਤਿਆ ਹੁੰਦਾ, ਆਤਮਾ ਉਹਨਾਂ ਦਾ ਪਰਮਾਤਮਾ ਨਾਲ ਮਿਲਿਆ ਹੁੰਦਾ।
ਪ੍ਰਭ ਕੋ ਸਿਮਰੇ ਤੇ ਨਿਰਮਲ ਰੀਤਾ। ਸਿਮਰਨ ਵਾਲੇ ਜਿਹੜੇ ਨੇ, ਉਹਨਾਂ ਦਾ ਕਾਰਜਕ੍ਰਮ ਸਾਰਾ ਸ਼ੁਭ ਕੰਮ ਕਰਦੇ ਨੇ, ਨਿਰਮਲ, ਸ਼ੁੱਧ, ਪਵਿੱਤਰ। ਕੋਈ ਝਗੜਾ ਨਹੀਂ ਕਰਦੇ, ਕੋਈ ਬੇਈਮਾਨੀ ਠੱਗੀ ਨਹੀਂ ਕਰਦੇ। ਉਹਨਾਂ ਦਾ ਬੋਲਣਾ, ਚਾਲਣਾ, ਚੱਲਣਾ, ਫਿਰਨਾ ਸਭ ਨਿਰਮਲ ਹੁੰਦਾ ਹੈ। ਪ੍ਰਭ ਕੋ ਸਿਮਰੇ ਤਿਨ ਆਨੰਦ ਘਨੇਰੇ। ਸਿਮਰਨ ਕਰਨ ਵਾਲੇ ਨੂੰ ਬੜੇ ਭਾਰੀ ਆਨੰਦ ਹੁੰਦੇ, ਹਰ ਤਰ੍ਹਾਂ ਦਾ ਆਨੰਦ ਉਹਨਾਂ ਨੂੰ ਪ੍ਰਾਪਤ ਹੁੰਦਾ ਹੈ। ਪਰਿਵਾਰ ਦਾ ਵੀ, ਮਾਇਆ ਦਾ ਵੀ ਔਰ ਸਮਾਜ ਦਾ ਵੀ, ਸਭ ਤਰ੍ਹਾਂ ਦੇ ਆਨੰਦ ਉਹਨਾਂ ਨੂੰ ਪ੍ਰਾਪਤ ਹੁੰਦੇ ਨੇ। ਪ੍ਰਭ ਕੋ ਸਿਮਰੇ ਬਸੇ ਹਰ ਨੇਰੇ। ਪ੍ਰਭ ਦਾ ਸਿਮਰਨ ਕਰਨ ਵਾਲੇ ਪ੍ਰਭੂ ਦੇ ਨੇੜੇ ਰਹਿੰਦੇ ਨੇ। ਪਰਮੇਸ਼ਰ ਅੰਗ ਸੰਗ ਰਹਿੰਦਾ ਉਹਨਾਂ ਦਾ ਹਮੇਸ਼ਾ। ਸੰਤ ਕਿਰਪਾ ਤੇ ਅਨਦਿਨ ਜਾਗ, ਨਾਨਕ ਸਿਮਰਨ ਪੂਰੇ ਭਾਗ। ਸੰਤਾਂ ਦੀ ਕਿਰਪਾ ਦੇ ਨਾਲ ਉਹ ਅਨਦਿਨ, ਰਾਤ ਦਿਨ ਜਾਗਿਆ ਰਹਿੰਦਾ ਗਿਆਨ ਅਵਸਥਾ 'ਚ। ਹਮੇਸ਼ਾ ਗਿਆਨ ਅਵਸਥਾ 'ਚ ਹੁੰਦਾ ਉਹ, ਰਾਤ ਦਿਨ ਜਾਗਿਆ ਰਹਿੰਦਾ, ਇਹਨੇ ਗਿਆਨ ਅਵਸਥਾ ਜਾਗਿਆ ਰਹਿੰਦਾ। ਨਾਨਕ ਸਿਮਰਨ ਪੂਰੇ ਭਾਗ। ਜੇ ਸਿਮਰਨ ਕਰਦੇ ਨੇ, ਸਮਝ ਉਹਨਾਂ ਦੇ ਪੂਰੇ ਵੱਡੇ ਭਾਗ ਨੇ ਉਹਨਾਂ ਦੇ, ਤਾਂ ਹੀ ਸਿਮਰਨ ਕੀਤਾ ਜਾਂਦਾ। ਧਨ ਤਾਂ ਕਿਸੇ ਕੋਲ ਵੀ ਹੋ ਸਕਦਾ, ਲੇਕਿਨ ਪਰਮੇਸ਼ਰ ਦਾ ਨਾਮ ਜਪਣ ਵਾਲੇ ਕੋਈ ਵਿਰਲੇ ਹੁੰਦੇ ਨੇ, ਤੇ ਜਿਹੜੇ ਵਿਰਲੇ ਹੁੰਦੇ ਨੇ, ਸਮਝ ਲਓ ਵੱਡੇ ਭਾਗਾਂ ਵਾਲੇ ਨੇ। ਇਸ ਕਰਕੇ ਮਹਾਰਾਜ ਫਰਮਾਉਂਦੇ, ਨਾਨਕ ਸਿਮਰਨ ਪੂਰੇ ਭਾਗ। ਵੱਡੇ ਭਾਗਾਂ ਵਾਲੇ ਉਹ ਬੰਦੇ ਨੇ ਜਿਹੜੇ ਸਿਮਰਨ ਕਰਦੇ ਨੇ ਤੇ ਸੰਤਾਂ ਦੀ ਕਿਰਪਾ ਨਾਲ ਉਹ ਗਿਆਨ ਅਵਸਥਾ ਨੂੰ ਪ੍ਰਾਪਤ ਕੀਤਾ ਹੁੰਦਾ ਉਹਨਾਂ ਨੇ, ਜਿਸ ਕਰਕੇ ਫਿਰ ਰਾਤ ਦਿਨ ਸਿਮਰਨ ਕਰਦੇ ਨੇ ਤੇ ਪਤਾ ਚੱਲ ਜਾਂਦਾ ਹੈ ਕਿ ਵੱਡਿਆਂ ਭਾਗਾਂ ਵਾਲੇ ਨੇ। ਇਸ ਤਰ੍ਹਾਂ ਮਹਾਰਾਜ ਸਿਮਰਨ ਦੀ ਤਾਕਤ ਦੱਸਦੇ ਨੇ ਵੀ ਜਿਹੜੇ ਸਿਮਰਨ ਕਰਦੇ ਨੇ, ਪ੍ਰਭੂ ਦੇ ਨੇੜੇ ਰਹਿੰਦੇ ਨੇ, ਉਹ ਸਾਰੇ ਕਾਜ ਉਹਨਾਂ ਦੇ ਪੂਰੇ ਹੁੰਦੇ ਨੇ, ਉਹ ਸਾਰੀ ਤਰ੍ਹਾਂ ਦੇ ਸੁੱਖ ਉਹਨਾਂ ਨੂੰ ਪ੍ਰਾਪਤ ਹੁੰਦੇ ਨੇ।